ਕਿਸਾਨਾਂ ਦਾ ਜੱਥਾ ਭਿੱਖੀ ਤੋਂ ਖਨੌਰੀ ਬਾਰਡਰ ਨੂੰ ਹੋਇਆ ਰਵਾਨਾ। ਜ਼ਿਲ੍ਹਾ ਮਾਨਸਾ ਦੇ ਕਸਬਾ ਭਿੱਖੀ ਤੋਂ ਵੱਡੀ ਗਿਣਤੀ ਵਿੱਚ ਕਿਸਾਨਾਂ ਦਾ ਜੱਥਾ ਭਿੱਖੀ ਤੋਂ ਖਨੌਰੀ ਬਾਰਡਰ ਦੇ ਮੋਰਚੇ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਰਵਾਨਾ ਹੋ ਗਿਆ ਹੈ। ਇਸ ਮੌਕੇ ਤੇ ਕਿਸਾਨ ਆਗੂ ਗੁਰਬਚਨ ਸਿੰਘ ਭਿੱਖੀ ਨੇ ਕਿਹਾ ਹੈ ਕਿ ਪਿਛਲੇ ਸਾਲ ਫਰਵਰੀ 2024 ਨੂੰ ਸ਼ੁਰੂ ਹੋਇਆ ਇਹ ਮੋਰਚਾ, ਜਿਹੜਾ ਕਿ ਸਾਰੇ ਦੇਸ਼ ਦੀ ਕਿਸਾਨੀ ਨੂੰ ਬਚਾਉਣ ਵਾਸਤੇ ਅਤੇ ਫਸਲਾਂ ਦੇ ਨਾਲ ਨਾਲ ਖੇਤ ਬਚਾਉਣ ਦੀ ਲੜਾਈ ਹੈ, ਇਸ ਦੇ ਲਈ ਅਸੀਂ ਉੱਥੇ ਜਾ ਰਹੇ ਹਾਂ। ਉਹਨਾਂ ਨੇ ਕਿਹਾ ਕਿ ਡੱਲੇਵਾਲ ਸਾਹਿਬ ਦਾ ਅੱਜ 67ਵਾਂ ਦਿਨ ਮਰਨ ਵਰਤ ਦਾ ਜਾਰੀ ਹੈ, ਜੋ ਕਿ ਚਿੰਤਾ ਦਾ ਵਿਸ਼ਾ ਬਣ ਚੁੱਕਿਆ ਹੈ, ਕਿਉਂਕਿ ਡੱਲੇਵਾਲ ਸਾਹਿਬ ਦੇ ਸਰੀਰ ਦਿਨ ਬਰ ਦਿਨ ਘਟਦਾ ਹੀ ਜਾ ਰਿਹਾ ਹੈ। ਇਸ ਮੌਕੇ ਤੇ ਕਿਸਾਨ ਆਗੂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਹਾਂਜੀ ਪ੍ਰਧਾਨ ਜੀ, ਦਿਓ ਜਾਣਕਾਰੀ।
ਕਿਸਾਨ ਮੋਰਚਾ 13 ਫਰਵਰੀ 2024 ਤੋਂ ਜੋ ਚੱਲ ਰਿਹਾ ਹੈ, ਸਾਰੇ ਦੇਸ਼ ਦੀ ਕਿਸਾਨੀ ਨੂੰ ਬਚਾਉਣ ਵਾਸਤੇ, ਫਸਲਾਂ, ਨਸਲਾਂ, ਖੇਤ ਬਚਾਉਣ ਦੀ ਲੜਾਈ ਹੈ ਇਹ। ਉਹ ਪਤਾ ਸਾਰੇ ਦੇਸ਼ ਨੂੰ, ਸਾਰੇ ਸੰਸਾਰ ਨੂੰ ਵੀ 13 ਫਰਵਰੀ ਤੋਂ ਜੋ ਘੋਲ ਚੱਲ ਰਿਹਾ ਹੈ। ਡੱਲੇਵਾਲ ਸਾਹਿਬ ਅੱਜ 67ਵਾਂ ਦਿਨ ਹੈ ਜੋ ਦੇਸ਼ ਦੀ ਕਿਸਾਨੀ ਵਾਸਤੇ ਆਪਦਾ ਸਰੀਰ ਹੈ ਜਿਹੜਾ ਦਾਅ 'ਤੇ ਲਾਇਆ ਹੋਇਆ ਹੈ। ਔਰ ਡੱਲੇਵਾਲ ਸਾਹਿਬ ਦਾ ਸਰੀਰ ਬਹੁਤ ਘਟ ਗਿਆ, ਉਹਦੀ ਸਰੀਰ ਦੀ ਚਰਬੀ ਹੈ ਜਿਹੜੀ, ਉਹਨੂੰ ਸਰੀਰ ਮਤਲਬ ਖਾ ਰਿਹਾ ਹੈ। ਉਹਦੀ ਚਰਬੀ ਦੀ ਰੋਸ਼ਨੀ ਹੈ ਜਿਹੜੀ ਸਾਰੇ ਦੇਸ਼ ਦੇ ਸੰਸਾਰ ਨੂੰ, ਸਾਰੇ ਦੇਸ਼ ਦੀ ਕਿਸਾਨੀ ਨੂੰ ਚਾਨਣ ਦੇ ਰਹੀ ਹੈ, ਕਿਉਂਕਿ ਕਾਰਪੋਰੇਟ ਘਰਾਣੇ ਜਿਹੜੇ ਵਰਲਡ ਬੈਂਕ ਦੀਆਂ ਨੀਤੀਆਂ ਦੇ ਤਹਿਤ, ਗੈਟ ਸਮਝੌਤੇ ਦੇ ਤਹਿਤ, ਵਿਸ਼ਵ ਵਪਾਰ ਸੰਸਥਾ ਦੇ ਤਹਿਤ ਸਾਰੇ ਦੇਸ਼ ਦੇ ਕਾਰੋਬਾਰ ਨੂੰ ਹੜੱਪ ਕਰਨ ਤੇ ਲੱਗੇ ਹੋਏ ਨੇ ਔਰ ਦੇਸ਼ ਦੇ ਲੋਕਤੰਤਰ ਦੀ ਪਰਵਾਹ ਨਹੀਂ ਕੀਤੀ ਜਾ ਰਹੀ, ਦੇਸ਼ ਦੇ ਸੰਵਿਧਾਨ ਦੀ ਪਰਵਾਹ ਨਹੀਂ ਕੀਤੀ ਜਾ ਰਹੀ। ਸਰਕਾਰਾਂ ਨੂੰ, ਸਰਕਾਰਾਂ ਦੇ ਸਹਾਰੇ ਦੇ ਨਾਲ ਦੇਸ਼ ਦਾ ਕੁੱਲ ਦਾਰੋਮਦਾਰ ਆਪਦੇ ਹੱਥਾਂ ਵਿੱਚ ਲੈ ਰਿਹਾ ਕਾਰਪੋਰੇਟ ਘਰਾਣਾ। ਉਸ ਲੜਾਈ ਦੇ ਉੱਤੇ ਘੋਲ ਵਿੱਢਿਆ ਹੋਇਆ ਹੈ, ਘੋਲ ਚੜ੍ਹਦੀ ਕਲਾ 'ਚ ਹੈ। ਸ਼ੰਭੂ ਬਾਰਡਰ ਦੇ ਉੱਤੇ ਵੀ ਸੈਂਕੜੇ ਹਜ਼ਾਰਾਂ ਦੀ ਤਾਦਾਦ 'ਚ ਟਰਾਲੀਆਂ ਉਸ ਇਲਾਕੇ 'ਚੋਂ ਆ ਰਹੀਆਂ ਨੇ ਔਰ ਅੱਜ ਅਸੀਂ ਭੀਖੀ ਤੋਂ ਖਨੌਰੀ ਬਾਰਡਰ ਦੇ ਉੱਤੇ ਜਾ ਰਹੇ ਹਾਂ ਔਰ ਸਾਡੇ ਇਰਾਦੇ ਦ੍ਰਿੜ ਨੇ ਔਰ ਘੋਲ ਨੂੰ ਜਿੱਤ ਕੇ ਅਸੀਂ ਵਾਪਸ ਆਵਾਂਗੇ। ਇਹ ਇਰਾਦਿਆਂ ਦੇ ਨਾਲ ਫਸਲਾਂ, ਨਸਲਾਂ, ਖੇਤ ਬਚਾਉਣ ਦੀ ਲੜਾਈ ਨੂੰ ਲੈ ਕੇ ਘੋਲ ਦੇ ਵਿੱਚ ਜਾ ਰਹੇ ਹਾਂ।
Aone Punjabi TV ਲਈ ਮਾਨਸਾ ਤੋਂ ਜੁਗਰਾਜ ਚਹਿਲ ਦੀ ਰਿਪੋਰਟ। ਕਿਸਾਨਾਂ ਦਾ ਜੱਥਾ ਭਿੱਖੀ ਤੋਂ ਖਨੌਰੀ ਬਾਰਡਰ ਨੂੰ ਹੋਇਆ ਰਵਾਨਾ। ਜ਼ਿਲ੍ਹਾ ਮਾਨਸਾ ਦੇ ਕਸਬਾ ਭਿੱਖੀ ਤੋਂ ਵੱਡੀ ਗਿਣਤੀ ਵਿੱਚ ਕਿਸਾਨਾਂ ਦਾ ਜੱਥਾ ਭਿੱਖੀ ਤੋਂ ਖਨੌਰੀ ਬਾਰਡਰ ਦੇ ਮੋਰਚੇ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਰਵਾਨਾ ਹੋ ਗਿਆ ਹੈ। ਇਸ ਮੌਕੇ ਤੇ ਕਿਸਾਨ ਆਗੂ ਗੁਰਬਚਨ ਸਿੰਘ ਭਿੱਖੀ ਨੇ ਕਿਹਾ ਹੈ ਕਿ ਪਿਛਲੇ ਸਾਲ ਫਰਵਰੀ 2024 ਨੂੰ ਸ਼ੁਰੂ ਹੋਇਆ ਇਹ ਮੋਰਚਾ, ਜਿਹੜਾ ਕਿ ਸਾਰੇ ਦੇਸ਼ ਦੀ ਕਿਸਾਨੀ ਨੂੰ ਬਚਾਉਣ ਵਾਸਤੇ ਅਤੇ ਫਸਲਾਂ ਦੇ ਨਾਲ ਨਾਲ ਖੇਤ ਬਚਾਉਣ ਦੀ ਲੜਾਈ ਹੈ, ਇਸ ਦੇ ਲਈ ਅਸੀਂ ਉੱਥੇ ਜਾ ਰਹੇ ਹਾਂ। ਉਹਨਾਂ ਨੇ ਕਿਹਾ ਕਿ ਡੱਲੇਵਾਲ ਸਾਹਿਬ ਦਾ ਅੱਜ 67ਵਾਂ ਦਿਨ ਮਰਨ ਵਰਤ ਦਾ ਜਾਰੀ ਹੈ, ਜੋ ਕਿ ਚਿੰਤਾ ਦਾ ਵਿਸ਼ਾ ਬਣ ਚੁੱਕਿਆ ਹੈ, ਕਿਉਂਕਿ ਡੱਲੇਵਾਲ ਸਾਹਿਬ ਦੇ ਸਰੀਰ ਦਿਨ ਬਰ ਦਿਨ ਘਟਦਾ ਹੀ ਜਾ ਰਿਹਾ ਹੈ। ਇਸ ਮੌਕੇ ਤੇ ਕਿਸਾਨ ਆਗੂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਹਾਂਜੀ ਪ੍ਰਧਾਨ ਜੀ, ਦਿਓ ਜਾਣਕਾਰੀ।
ਕਿਸਾਨ ਮੋਰਚਾ 13 ਫਰਵਰੀ 2024 ਤੋਂ ਜੋ ਚੱਲ ਰਿਹਾ ਹੈ, ਸਾਰੇ ਦੇਸ਼ ਦੀ ਕਿਸਾਨੀ ਨੂੰ ਬਚਾਉਣ ਵਾਸਤੇ, ਫਸਲਾਂ, ਨਸਲਾਂ, ਖੇਤ ਬਚਾਉਣ ਦੀ ਲੜਾਈ ਹੈ ਇਹ। ਉਹ ਪਤਾ ਸਾਰੇ ਦੇਸ਼ ਨੂੰ, ਸਾਰੇ ਸੰਸਾਰ ਨੂੰ ਵੀ 13 ਫਰਵਰੀ ਤੋਂ ਜੋ ਘੋਲ ਚੱਲ ਰਿਹਾ ਹੈ। ਡੱਲੇਵਾਲ ਸਾਹਿਬ ਅੱਜ 67ਵਾਂ ਦਿਨ ਹੈ ਜੋ ਦੇਸ਼ ਦੀ ਕਿਸਾਨੀ ਵਾਸਤੇ ਆਪਦਾ ਸਰੀਰ ਹੈ ਜਿਹੜਾ ਦਾਅ 'ਤੇ ਲਾਇਆ ਹੋਇਆ। ਔਰ ਡੱਲੇਵਾਲ ਸਾਹਿਬ ਦਾ ਸਰੀਰ ਬਹੁਤ ਘਟ ਗਿਆ, ਉਹਦੀ ਸਰੀਰ ਦੀ ਚਰਬੀ ਹੈ ਜਿਹੜੀ ਉਹਨੂੰ ਸਰੀਰ ਮਤਲਬ ਖਾ ਰਿਹਾ। ਉਹਦੀ ਚਰਬੀ ਦੀ ਰੋਸ਼ਨੀ ਹੈ ਜਿਹੜੀ ਸਾਰੇ ਦੇਸ਼ ਦੇ ਸੰਸਾਰ ਨੂੰ, ਸਾਰੇ ਦੇਸ਼ ਦੀ ਕਿਸਾਨੀ ਨੂੰ ਚਾਨਣ ਦੇ ਰਹੀ ਹੈ, ਕਿਉਂਕਿ ਕਾਰਪੋਰੇਟ ਘਰਾਣੇ ਜਿਹੜੇ ਵਰਲਡ ਬੈਂਕ ਦੀਆਂ ਨੀਤੀਆਂ ਦੇ ਤਹਿਤ, ਗੈਟ ਸਮਝੌਤੇ ਦੇ ਤਹਿਤ, ਵਿਸ਼ਵ ਵਪਾਰ ਸੰਸਥਾ ਦੇ ਤਹਿਤ ਸਾਰੇ ਦੇਸ਼ ਦੇ ਕਾਰੋਬਾਰ ਨੂੰ ਹੜੱਪ ਕਰਨ ਤੇ ਲੱਗੇ ਹੋਏ ਨੇ ਔਰ ਦੇਸ਼ ਦੇ ਲੋਕਤੰਤਰ ਦੀ ਪਰਵਾਹ ਨਹੀਂ ਕੀਤੀ ਜਾ ਰਹੀ, ਦੇਸ਼ ਦੇ ਸੰਵਿਧਾਨ ਦੀ ਪਰਵਾਹ ਨਹੀਂ ਕੀਤੀ ਜਾ ਰਹੀ। ਸਰਕਾਰਾਂ ਨੂੰ ਸਰਕਾਰਾਂ ਦੇ ਸਹਾਰੇ ਦੇ ਨਾਲ ਦੇਸ਼ ਦਾ ਕੁੱਲ ਦਾਰੋਮਦਾਰ ਆਪਦੇ ਹੱਥਾਂ ਵਿੱਚ ਲੈ ਰਿਹਾ ਕਾਰਪੋਰੇਟ ਘਰਾਣਾ। ਉਸ ਲੜਾਈ ਦੇ ਉੱਤੇ ਘੋਲ ਵਿੱਢਿਆ ਹੋਇਆ, ਘੋਲ ਚੜ੍ਹਦੀ ਕਲਾ 'ਚ ਹੈ। ਸ਼ੰਭੂ ਬਾਰਡਰ ਦੇ ਉੱਤੇ ਵੀ ਸੈਂਕੜੇ ਹਜ਼ਾਰਾਂ ਦੀ ਤਾਦਾਦ 'ਚ ਟਰਾਲੀਆਂ ਉਸ ਇਲਾਕੇ 'ਚੋਂ ਆ ਰਹੀਆਂ ਨੇ ਔਰ ਅੱਜ ਅਸੀਂ ਭੀਖੀ ਤੋਂ ਖਨੌਰੀ ਬਾਰਡਰ ਦੇ ਉੱਤੇ ਜਾ ਰਹੇ ਹਾਂ ਔਰ ਸਾਡੇ ਇਰਾਦੇ ਦ੍ਰਿੜ ਨੇ ਔਰ ਘੋਲ ਨੂੰ ਜਿੱਤ ਕੇ ਅਸੀਂ ਵਾਪਸ ਆਵਾਂਗੇ। ਇਹ ਇਰਾਦਿਆਂ ਦੇ ਨਾਲ ਫਸਲਾਂ, ਨਸਲਾਂ, ਖੇਤ ਬਚਾਉਣ ਦੀ ਲੜਾਈ ਨੂੰ ਲੈ ਕੇ ਘੋਲ ਦੇ ਵਿੱਚ ਜਾ ਰਹੇ ਹਾਂ।
Aone Punjabi TV ਲਈ ਮਾਨਸਾ ਤੋਂ ਜੁਗਰਾਜ ਚਹਿਲ ਦੀ ਰਿਪੋਰਟ।